2027 ਦੀਆਂ ਚੋਣਾਂ ਦੀ ਤਿਆਰੀ ਕਿਵੇਂ ਚੱਲ ਰਹੀ ਹੈ ਜੀ ਅਕਾਲੀ ਦਲ ਦੀ?
ਦੇਖੋ, ਮੇਨ 2027 ਦੀ ਤਾਂ ਤੁਸੀਂ ਗੱਲ ਠੀਕ ਕੀਤੀ ਹੈ, ਸਾਰੀਆਂ ਪਾਰਟੀਆਂ ਆਪਣੀ ਆਪਣੀ ਤਿਆਰੀ ਕਰਦੀ ਹੈ। ਗੱਲ ਤਾਂ ਇਹ ਹੈ ਪੰਜਾਬ ਦੇ ਲੋਕਾਂ ਦੀ ਅੱਜ ਦੀ ਦੁੱਖ ਦੀ ਰਗ ਨੂੰ ਸਮਝਣ ਦੀ। ਅੱਜ ਅਸੀਂ ਪੰਜਾਬ ਦੇ ਲੋਕਾਂ ਨਾਲ ਖੜਾਂਗੇ, ਅੱਜ ਅਸੀਂ ਲੋਕ ਪਿੰਡਾਂ ਦੇ ਲੋਕਾਂ ਦੇ, ਸ਼ਹਿਰਾਂ ਦੇ ਲੋਕਾਂ ਦੀਆਂ ਸਮੱਸਿਆ ਨੂੰ ਸੁਣਾਂਗੇ, ਉਹਨਾਂ ਦੇ ਨਾਲ ਡਟ ਕੇ ਖੜਾਂਗੇ, ਤਾਂ ਮੈਂ ਸਮਝਦਾ 2027 ਵਾਲੀ ਤਿਆਰੀ ਆਪਣੇ ਆਪ ਹੋ ਜਾਣੀ। ਅੱਜ ਲੋਕ ਕਹਿਣ ਲੱਗੇ ਗੱਲ ਨੂੰ ਵੀ ਜੋ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੋਈ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ 'ਤੇ ਸਮੇਂ ਲੋਕਾਂ ਦੇ ਕੰਮ ਕਾਰ ਹੋਏ, ਉਹ ਕੋਈ ਸਰਕਾਰ ਉਸ ਸਮੇਂ ਉਸ ਤਰੀਕੇ ਨਾਲ ਕਰ ਨਹੀਂ ਸਕੀ। ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਉਹ ਬਿਲਕੁਲ ਪੰਜਾਬ ਦੇ ਵਿੱਚ ਫੇਲ ਸਾਬਤ ਹੋਈ ਹੈ ਔਰ ਕੇਵਲ ਤੇ ਕੇਵਲ ਜੁਮਲੇਬਾਜ਼ੀ, ਧੋਖੇਬਾਜ਼ੀ, ਲੋਕਾਂ ਨਾਲ ਝੂਠੀਆਂ ਅਫਵਾਹਾਂ, ਝੂਠਾ ਪ੍ਰਚਾਰ ਫੈਲਾ ਕੇ ਜਿਹੜੀ ਸਰਕਾਰ ਨੂੰ ਚਲਾਇਆ ਜਾ ਰਿਹਾ। ਅੱਜ ਤੁਸੀਂ ਦੇਖ ਸਕਦੇ ਹੋ, ਚਾਹੇ ਤੁਸੀਂ ਕਿਸੇ ਵੀ ਖੇਤਰ 'ਚ ਜਾਂਦੇ ਹੋ, ਤਾਂ ਅੱਜ ਕਿਸੇ ਵੀ ਖੇਤਰ 'ਚ ਜਿਹੜੀ ਹੈ ਸਾਨੂੰ ਕਿਤੇ ਡਿਵੈਲਪਮੈਂਟ ਨਹੀਂ ਨਜ਼ਰ ਆ ਰਹੀ, ਜਾਂ ਜੋ ਕਮਿਟਮੈਂਟਸ ਕੀਤੀਆਂ, ਕੋਈ ਕਮਿਟਮੈਂਟ 'ਤੇ ਸਰਕਾਰ ਆ ਜਿਹੜੀ ਪੂਰੀ ਨਹੀਂ ਉਤਰੀ। ਔਰ ਇਸੇ ਕਰਕੇ ਮੈਂ ਸਮਝਦਾ ਅੱਜ ਜਿਹੜੀ ਕੇਵਲ ਤੇ ਕੇਵਲ ਜੁਮਲੇਬਾਜ਼ੀਆਂ ਨਾਲ ਜਿਹੜਾ ਟਾਈਮ ਜਿਹੜਾ ਟਪਾਉਣ 'ਤੇ ਮੁੱਖ ਮੰਤਰੀ ਸਾਹਿਬ ਲੱਗੇ ਹੋਏ। ਜਿਹੜੇ ਲੋਕ ਅੱਜ ਸੌਹਾਂ ਖਿਲਾ ਰਹੇ ਨੇ ਜਾ ਕੇ ਪਿੰਡਾਂ ਦੇ ਵਿੱਚ, ਪਹਿਲਾਂ ਉਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਨੇ। ਜਿੰਨੀ ਸਾਡੀ ਪੰਜਾਬ ਦੀ ਜਿਹੜੇ ਵਿਧਾਨ ਸਭਾ ਦੇ ਵਿੱਚ ਚੁਣ ਕੇ ਗਏ ਲੋਕ ਨੇ, ਜੇ ਅਸਲ ਮਾਇਨਿਆਂ 'ਚ ਉਹ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਚਾਹੁੰਦੇ ਨੇ, ਤਾਂ ਪਹਿਲਾਂ ਉਹਨਾਂ ਨੂੰ ਆਪਣਾ ਡੋਪ ਟੈਸਟ ਕਰਾਉਣਾ ਚਾਹੀਦਾ ਕਿ ਉਹ ਸ਼ਰਾਬ ਪੀਂਦੇ ਨੇ। ਸ਼ਰਾਬ ਨਸ਼ਾ ਨਹੀਂ ਹੈ?
ਇਹ ਬਹੁਤ ਵੱਡੀ ਚੁਣੌਤੀ ਹੈ ਜੀ ਤੁਹਾਡੇ ਵੱਲੋਂ।
ਬਿਲਕੁਲ, ਇਹਨਾਂ ਨੂੰ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ। ਔਰ ਜਿੰਨੇ ਸਾਡੇ ਜਿਹੜੇ ਮੁਲਾਜ਼ਮ ਨੇ, ਖਾਸ ਤੌਰ 'ਤੇ ਪੁਲਿਸ ਦੇ ਵਿੱਚ ਜਿੰਨੇ ਸਾਡੇ ਮੁਲਾਜ਼ਮ ਨੇ, ਇਹਨਾਂ ਅਫਸਰਾਂ ਦੇ ਸਾਰਿਆਂ ਦੇ ਔਰ ਇਹਨਾਂ ਦੇ ਜਿਹੜੇ ਨੇ, ਜਿਨ੍ਹਾਂ ਦੀ ਟੀਮ ਹੈ, ਜਿਨ੍ਹਾਂ ਨੇ ਨਸ਼ਾ ਛਡਾਉਣਾ ਹੈ, ਇਹਨਾਂ ਦੇ
ਇਹ ਪੁਲਿਸ ਮੁਲਾਜ਼ਮ ਵਾਲੇ ਵੀ ਵਿੱਚ ਰਲੇ ਮਿਲੇ ਹੋਏ ਨੇ?
ਬਿਲਕੁਲ, ਦੇਖੋ ਜੀ, ਕਿਤੇ ਨਾ ਕਿਤੇ ਭਿਣਕ ਹੈਗੀ ਆ ਜੀ। ਸਾਰੇ ਹਰ ਇੱਕ ਨੂੰ ਪਤਾ, ਹਰ ਇੱਕ SHO ਨੂੰ ਪਤਾ ਵੀ ਉਹਦੇ ਥਾਂ ਇਲਾਕਿਆਂ ਦੇ ਵਿੱਚ ਕਿੱਥੇ ਨਸ਼ਾ ਚੱਲ ਰਿਹਾ, ਕਿੱਥੇ ਨਸ਼ਾ ਵਿਕ ਰਿਹਾ, ਕਿੱਥੇ ਨਸ਼ਾ ਲੋਕ ਖਾ ਰਹੇ ਨੇ। ਪਰ ਮੈਂ ਸਮਝਦਾ ਅੱਜ ਜੇ ਅਸੀਂ ਨਸ਼ਾ ਇਮਾਨਦਾਰੀ ਨਾਲ ਸਾਰਾ ਲੋਕ ਬੰਦ ਕਰਨਾ ਚਾਹੁੰਦੇ ਹਾਂ, ਤਾਂ ਜੇ ਸਰਕਾਰ ਚਾਹੇ ਤਾਂ ਸਰਕਾਰ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ। ਜਾਂ ਜਿਹੜੇ SHO, ਜਿਹੜੇ SSP ਦੇ ਅਧੀਨ ਜਿਹੜਾ ਜ਼ਿਲ੍ਹਾ ਆਉਂਦਾ, ਉਸ ਜ਼ਿਲ੍ਹੇ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ, ਉਹ ਸਾਰਾ ਕੁਛ ਇਹਨਾਂ ਨੂੰ ਪਤਾ। ਪਰ ਅੱਜ ਪੰਜਾਬ ਕਿੱਥੇ ਨੂੰ ਜਾ ਰਿਹਾ? ਅੱਜ ਪੰਜਾਬ ਦਾ ਮੁੱਖ ਮੰਤਰੀ ਸ਼ਰਾਬ ਪੀ ਕੇ ਪੰਜਾਬ ਨੂੰ ਚਲਾ ਰਿਹਾ। ਫਿਰ ਪੰਜਾਬ 'ਚ ਕਿਵੇਂ ਸੁਧਾਰ ਹੋ ਸਕਦਾ? ਪੰਜਾਬ 'ਚ ਕਿਵੇਂ ਡਿਵੈਲਪਮੈਂਟ ਹੋ ਸਕਦੀ? ਅੱਜ ਲੋਕ ਬੜੇ ਪਛਤਾ ਰਹੇ ਨੇ ਇਹਨਾਂ ਨੂੰ ਵੋਟਾਂ ਪਾ ਕੇ। ਲੋਕ ਬੜੀ ਚਿੰਤਾ 'ਚ ਫਸੇ ਹੋਏ ਨੇ ਵੀ ਸਾਡਾ ਪੰਜਾਬ ਜਿਹੜਾ 75 ਸਾਲਾਂ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ 2.75 ਲੱਖ ਕਰੋੜ ਕਰਜ਼ਾ ਚੜ੍ਹਿਆ, ਅੱਜ ਉਹੀ ਪੰਜਾਬ ਦੇ ਉੱਤੇ ਜਿਹੜਾ 4 ਲੱਖ ਦੇ ਕਰੀਬ ਕਰਜ਼ਾ ਚੜ੍ਹ ਗਿਆ। 2 ਲੱਖ ਕਰੋੜ ਦੇ ਲਗਭਗ ਕਰਜ਼ਾ ਪੰਜਾਬ ਸਰਕਾਰ 3.5 ਸਾਲਾਂ 'ਚ ਲੈ ਚੁੱਕੀ ਹੈ। ਅੱਜ ਸਾਡੇ ਲਈ ਇਹ ਚਿੰਤਾ ਦਾ ਵਿਸ਼ਾ ਵੀ ਜਦੋਂ ਸਵੇਰੇ ਮੁੱਖ ਮੰਤਰੀ ਸਾਹਿਬ ਉੱਠਦੇ ਨੇ, ਸਵੇਰੇ ਉੱਠ ਕੇ ਜਦੋਂ ਉਹ ਗੱਡੀ 'ਚ ਬੈਠਦੇ ਨੇ ਤਾਂ 103 ਕਰੋੜ ਰੁਪਈਆ ਕਰਜ਼ਾ ਲੈ ਕੇ ਤਾਂ ਗੱਡੀ 'ਚ ਬੈਠਦੇ ਨੇ। ਤੁਸੀਂ ਦੇਖਿਆ ਹੋਣਾ ਪਿਛਲੇ ਜਿਹੜੇ ਅੰਕੜੇ ਆਏ ਨੇ ਵੀ ਇਸ ਮਹੀਨੇ ਤੋਂ ਲੈ ਕੇ 2.75 ਮਹੀਨਿਆਂ ਦੇ ਵਿੱਚ 8500 ਕਰੋੜ ਰੁਪਏ ਜਿਹੜੀ ਪੰਜਾਬ ਸਰਕਾਰ ਕਰਜ਼ਾ ਲੈ ਰਹੀ ਹੈ। ਰੋਜ਼ਾਨਾ ਦਾ 103 ਕਰੋੜ ਰੁਪਈਆ ਬਣਦਾ। ਮਤਲਬ ਜਿਹੜਾ ਮੁੱਖ ਮੰਤਰੀ ਅੱਜ ਰੋਜ਼ਾਨਾ 103 ਕਰੋੜ ਰੁਪਈਆ ਕਰਜ਼ਾ ਲੈ ਕੇ ਤਾਂ ਗੱਡੀ ਦੇ ਵਿੱਚ ਪੈਰ ਧਰ ਕੇ ਪੰਜਾਬ ਵੱਲ ਨੂੰ, ਕਿਸੇ ਪਿੰਡ ਵੱਲ ਨੂੰ ਜਾਂ ਸ਼ਹਿਰ ਵੱਲ ਨੂੰ ਤੁਰਦਾ, ਕਿਵੇਂ ਪੰਜਾਬ ਕਾਮਯਾਬ ਹੋ ਜੂ? ਪੰਜਾਬ ਦੇ ਵਿੱਚ 80% ਕਲੋਨੀਆਂ ਸਰਕਾਰ ਆਪ ਮੰਨ ਰਹੀ ਆ ਵੀ ਅਨਅਪਰੂਵਡ ਨੇ। ਪਹਿਲਾਂ ਉਹ ਅਨਅਪਰੂਵਡ ਕਲੋਨੀਆਂ ਦਾ ਤਾਂ ਰਸਤਾ ਸਿੱਧਾ ਕਰ ਲੈਣ। ਪਹਿਲਾਂ ਉਹ ਲੋਕ ਜਿਹੜੇ ਉੱਥੇ 80% ਅਨਅਪਰੂਵਡ ਕਲੋਨੀਆਂ 'ਚ ਪੰਜਾਬ ਦੇ ਲੋਕ ਨਰਕ ਦੀ ਜ਼ਿੰਦਗੀ ਭੋਗ ਰਹੇ ਨੇ, ਪਹਿਲਾਂ ਉਹ ਤਾਂ ਠੀਕ ਕਰ ਲੈਣ। ਪਹਿਲਾਂ ਉੱਥੇ ਫੈਸਿਲਿਟੀਆਂ ਦੇਣ ਲੋਕਾਂ ਨੂੰ, ਉੱਥੇ ਸੀਵਰੇਜ ਦੇਣ, ਉੱਥੇ ਸਟਰੀਟ ਲਾਈਟ ਦੇਣ, ਉੱਥੇ ਗਲੀਆਂ ਬਣਾਉਣ ਲੋਕਾਂ ਦੀਆਂ। ਇਹ ਨਵੀਂ ਜਿਹੜੀ ਸਕੀਮ ਰਾਹੀਂ ਅੱਜ ਪੰਜਾਬ ਦੇ ਲੋਕਾਂ ਦੀ ਜ਼ਮੀਨ ਹਥਿਆਰ, ਅਸਲ ਮਾਇਨੇ ਦੇ ਵਿੱਚ ਇਹਦੇ ਵਿੱਚ ਹੋਰ ਕਾਰਨ ਹੈ, ਉਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਕਾਰਨ ਇਹ ਆ ਵੀ ਦੇਖੋ, ਸਾਰੇ ਦੁਨੀਆ ਨੂੰ ਇਸ ਗੱਲ ਦਾ ਪਤਾ ਵੀ ਸਰਕਾਰ ਦਾ ਰਹਿ ਗਿਆ 1.5 ਸਾਲ, 1.5 ਸਾਲ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋ ਸਕਦੀ। ਔਰ ਜੇ ਜਿਹੜੀ ਸਰਕਾਰ ਜ਼ਮੀਨ ਅਕਵਾਇਰ ਕਰਨ ਦੇ ਰਸਤੇ ਤੁਰਦੀ ਹੈ ਤਾਂ ਉਹਦਾ ਜਿਹੜਾ ਪ੍ਰੋਸੀਜਰ ਆ ਘੱਟ ਤੋਂ ਘੱਟ 1 ਸਾਲ 1.5 ਸਾਲ ਦਾ। ਇਹਨਾਂ ਨੂੰ ਪਤਾ ਵੀ ਅਸੀਂ ਇੰਨੀ ਟਾਈਮ ਲਾਵਾਂਗੇ, ਇਹਨੂੰ ਅਕਵਾਇਰ ਕਰਾਂਗੇ ਜਾਂ ਉਹਦੇ ਲਈ ਸਾਨੂੰ ਪੈਸਾ ਦੇਣਾ ਪਊਗਾ ਲੋਕਾਂ ਨੂੰ। ਪੈਸਾ ਇਹਨਾਂ ਕੋਲ ਦੁੱਕੀ ਹੈ ਨਹੀਂ, ਜੇ ਪੈਸਾ ਹੁੰਦਾ ਤਾਂ ਪੈਸੇ ਰਾਹੀਂ ਖਰੀਦਦੇ। ਅੱਜ ਜਿਹੜੀ ਚੀਜ਼ ਦੇਖੋ ਤੁਸੀਂ, ਅੱਜ ਜਿਹੜੀ ਚੀਜ਼ ਇਹ ਲੈਂਡ ਪੂਲਿੰਗ ਦੇ ਰਾਹੀਂ ਸਾਡੀ ਲੈ ਰਹੇ ਨੇ ਮੰਨ ਲਓ, ਤਾਂ ਆਉਣ ਵਾਲੇ 20 ਸਾਲ ਤੱਕ, 15 ਸਾਲ ਤੱਕ, 10 ਸਾਲ ਤੱਕ ਉਸੀ ਪ੍ਰਾਪਰਟੀ ਦਾ ਰੇਟ ਕਿੰਨਾ ਹੋਊਗਾ? ਜਿਹੜਾ ਅੱਜ 1 ਕਰੋੜ ਦਾ ਕਿੱਲਾ ਤਾਂ ਉਹ ਉਸ ਸਮੇਂ ਤਾਂ 10 ਕਰੋੜ ਦਾ ਹੋ ਜਾਊਗਾ। ਫਿਰ ਕਿਸਾਨ ਦੇ ਪੱਲੇ ਕੀ ਪਿਆ? ਦਿੱਲੀ 'ਚ ਤੋਂ ਪੈਰ ਉਖੜ ਗਏ ਪਾਰਟੀ ਦੇ, ਪੰਜਾਬ ਦੇ ਵਿੱਚੋਂ ਪੈਰ ਉਖੜ ਜਾਣੇ। ਇਸ ਤੋਂ ਬਾਅਦ ਜਿਹੜਾ ਅਗਲੀ ਕੋਈ ਮਤਲਬ ਜਿੰਨਾ ਕੁ ਢਿੱਡ ਇਹਨਾਂ ਨੇ ਆਪਣਾ ਭਰਨਾ, ਹੁਣ ਇਹਨਾਂ ਕੋਲ ਲਾਸਟ ਚਾਂਸ ਹੈ। ਅੱਜ ਲਾਸਟ ਚਾਂਸ ਦੇ ਵਿੱਚ ਪੰਜਾਬ ਨੂੰ ਲੁੱਟਣ ਲੱਗੇ ਹੋਏ ਨੇ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਲੈਂਡ ਪੂਲਿੰਗ ਦੇ ਵਿੱਚ ਇਸੇ ਕਰਕੇ ਅੱਜ ਪੰਜਾਬ ਦਾ ਕਿਸਾਨ, ਕਿਉਂਕਿ ਜੇ ਜ਼ਮੀਨ ਪੰਜਾਬ ਦੇ ਅੱਜ ਵਿੱਚ 65,000 ਏਕੜ ਜੇ ਲੈਂਡ ਪੂਲਿੰਗ ਦੇ ਰਾਹੀਂ ਸਰਕਾਰ ਇਹਨੂੰ ਆਪਣੇ ਅਧੀਨ ਲੈਂਦੀ ਹੈ, ਤਾਂ ਇਹਦੇ ਨਾਲ ਇਕੱਲਾ ਕਿਸਾਨ ਅਫੈਕਟਡ ਨਹੀਂ ਹੋ ਰਿਹਾ, ਇਹਦੇ ਨਾਲ ਮਜ਼ਦੂਰ ਵੀ ਅਫੈਕਟਡ ਹੋ ਰਿਹਾ, ਇਹਦੇ ਨਾਲ ਦੁਕਾਨਦਾਰ ਵੀ ਅਫੈਕਟਡ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, RozanaTimes ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। 2027 ਦੀਆਂ ਇਲੈਕਸ਼ਨ ਆ ਰਹੀਆਂ ਨੇ ਤੇ ਉੱਥੇ ਲਗਭਗ ਸਾਰੀਆਂ ਪਾਰਟੀਆਂ ਤਿਆਰੀ ਖਿੱਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਕਾਲੀ ਦਲ ਦੇ ਵੱਲੋਂ ਵੀ ਵੱਡਾ ਦਾਅਵਾ ਠੋਕ ਦਿੱਤਾ ਹੈ ਤੇ ਦੂਜੇ ਪਾਸੇ ਸਾਰੀਆਂ ਪਾਰਟੀਆਂ ਅਕਾਲੀ ਦਲ ਨੂੰ ਟਾਰਗੇਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ। ਚਾਹੇ ਆਮ ਆਦਮੀ ਪਾਰਟੀ ਦੀ ਅੱਜ ਬੇਸ਼ੱਕ ਸੱਤਾ ਹੈ, ਪਰੰਤੂ ਬਾਰ-ਬਾਰ ਸਟੇਜਾਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਹਰ ਵਾਰ ਦੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਲਲਕਾਰਿਆ ਜਾਂਦਾ ਹੈ। ਤੇ ਦੂਜੇ ਪਾਸੇ ਪੰਜਾਬ ਦੀ ਕਿਸਾਨੀ ਹੋਵੇ ਚਾਹੇ ਪੰਜਾਬ ਦੀ ਜਵਾਨੀ ਹੋਵੇ, ਕੋਈ ਨਾ ਕੋਈ ਪੰਜਾਬ ਦੇ ਵਿੱਚ ਸਿਆਸੀ ਮੁੱਦਾ ਭਖਿਆ ਰਹਿੰਦਾ ਹੈ। ਤੇ ਉੱਥੇ ਅੱਜ ਸਾਡੇ ਨਾਲ ਬਲਜੀਤ ਸਿੰਘ ਭੁੱਟਾ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਕਈ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਪੰਜਾਬ ਦੇ ਵਿੱਚ ਅੱਜ ਅਕਾਲੀ ਦਲ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਸ ਤਰ੍ਹਾਂ 2027 ਦੀਆਂ ਚੋਣਾਂ ਆ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਦੀ ਅੱਜ ਸੱਤਾ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਹਮੇਸ਼ਾ ਦੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਲਲਕਾਰਦੇ ਹੋਏ ਨਜ਼ਰ ਆਉਂਦੇ ਨੇ?
ਦੇਖੋ, ਜਿਹੜੀ ਆਉਣ ਵਾਲਾ ਸਮਾਂ 2027 ਦੀ ਇਲੈਕਸ਼ਨ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਸੰਘਰਸ਼ੀਲ ਪਾਰਟੀ ਹੈ, ਜਿਹੜੀ ਕਿ ਜਿਹਦਾ ਜਨਮ ਇੱਕ ਸੰਘਰਸ਼ 'ਚੋਂ ਹੋਇਆ, ਜਿਹਦੇ ਵਿੱਚ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਬੜੀਆਂ ਕੁਰਬਾਨੀਆਂ ਕਰਕੇ ਇਹ ਜਿਹੜੀ ਪਾਰਟੀ ਉਸ ਸਮੇਂ ਹੋਂਦ 'ਚ ਆਈ ਔਰ ਲਗਾਤਾਰ ਜਿਹੜਾ ਪਾਰਟੀ ਨੇ ਬੜਾ ਲੰਮਾ ਸਮਾਂ ਸੰਘਰਸ਼ ਕੀਤਾ ਔਰ ਜਿਹੜਾ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਵੱਧ ਜਿਹੜਾ ਰੋਲ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ, ਭਾਵੇਂ ਕਿ ਰਾਜ ਕਰਨ ਦਾ ਜਿਹੜਾ ਬੜਾ ਘੱਟ ਸਮਾਂ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਮਿਲਿਆ। ਔਰ ਦੂਜੀ ਗੱਲ ਜਿਹੜੀ ਤੁਸੀਂ ਕਰਦੇ ਹੋ ਭਗਵੰਤ ਸਿੰਘ ਮਾਨ ਦੀ, ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ ਉਹ ਬਿਲਕੁਲ ਪੰਜਾਬ ਦੇ ਵਿੱਚ ਫੇਲ ਸਾਬਤ ਹੋਈ ਆ ਔਰ ਕੇਵਲ ਤੇ ਕੇਵਲ ਜੁਮਲੇਬਾਜ਼ੀ, ਧੋਖੇਬਾਜ਼ੀ, ਲੋਕਾਂ ਨਾਲ ਝੂਠੀਆਂ ਅਫਵਾਹਾਂ, ਝੂਠਾ ਪ੍ਰਚਾਰ ਫੈਲਾ ਕੇ ਜਿਹੜੀ ਸਰਕਾਰ ਨੂੰ ਚਲਾਇਆ ਜਾ ਰਿਹਾ। ਅੱਜ ਤੁਸੀਂ ਦੇਖ ਸਕਦੇ ਹੋ, ਚਾਹੇ ਤੁਸੀਂ ਕਿਸੇ ਵੀ ਖੇਤਰ 'ਚ ਜਾਂਦੇ ਹੋ ਤਾਂ ਅੱਜ ਕਿਸੇ ਵੀ ਖੇਤਰ 'ਚ ਜਿਹੜੀ ਹੈ ਸਾਨੂੰ ਕਿਤੇ ਡਿਵੈਲਪਮੈਂਟ ਨਹੀਂ ਨਜ਼ਰ ਆ ਰਹੀ, ਜਾਂ ਜੋ ਕਮਿਟਮੈਂਟਸ ਕੀਤੀਆਂ ਕੋਈ ਕਮਿਟਮੈਂਟ 'ਤੇ ਸਰਕਾਰ ਆ ਜਿਹੜੀ ਪੂਰੀ ਨਹੀਂ ਉਤਰੀ। ਔਰ ਇਸੇ ਕਰਕੇ ਮੈਂ ਸਮਝਦਾ ਅੱਜ ਜਿਹੜੀ ਕੇਵਲ ਤੇ ਕੇਵਲ ਜੁਮਲੇਬਾਜ਼ੀਆਂ ਨਾਲ ਜਿਹੜਾ ਟਾਈਮ ਜਿਹੜਾ ਟਪਾਉਣ 'ਤੇ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਨੇ।
ਜੀ, ਅੱਜ ਦੀ ਗੱਲ ਕਰੀਏ ਪੰਜਾਬ ਦੀ ਸਿਆਸਤ ਦੇ ਵਿੱਚ, ਚਾਹੇ ਉਹ ਕਿਸਾਨੀ ਹੋਵੇ, ਚਾਹੇ ਪੰਜਾਬ ਦੀ ਜਵਾਨੀ ਹੋਵੇ, ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਫਸਦੇ ਜਾ ਰਹੇ ਨੇ ਤੇ ਜਦੋਂ ਵੀ ਸਰਕਾਰਾਂ ਆਉਂਦੀਆਂ ਨੇ, ਪੁਰਾਣੀਆਂ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਅੱਜ ਆਮ ਆਦਮੀ ਪਾਰਟੀ ਦੀ ਸੱਤਾ ਹੈ ਤੇ ਉੱਥੇ ਹੀ ਹਮੇਸ਼ਾ ਦੀ ਤਰ੍ਹਾਂ ਇਹ ਗੱਲ ਕਹੀ ਜਾਂਦੀ ਹੈ ਕਿ ਕੋਈ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਨੇ, ਪਰੰਤੂ ਸਾਡਾ ਪੰਜਾਬ ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਕੀ ਵਜ੍ਹਾ ਹੈ ਕਿ ਸਾਡੇ ਡਿਵੈਲਪਮੈਂਟ ਨਹੀਂ ਹੋ ਰਹੀ ਜੀ?
ਦੇਖੋ, ਜਿਹੜੇ ਅੱਜ ਕੱਲ੍ਹ ਜੋ ਲੀਡਰ ਨੇ ਕੇਵਲ ਦੂਸ਼ਣਬਾਜ਼ੀ 'ਤੇ ਲੱਗੇ ਹੋਏ ਨੇ। ਹਾਲਾਂਕਿ ਚਾਹੀਦਾ ਲੀਡਰਾਂ ਨੂੰ ਇਹ ਆ ਜਾਂ ਸਾਡੇ ਜਿਹੜੇ ਆਗੂ ਜਿਹੜੇ ਵਿਧਾਨ ਸਭਾ 'ਚ ਪਹੁੰਚੇ ਨੇ, ਉਹਨਾਂ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਡਿਵੈਲਪਮੈਂਟ ਲਈ ਚੰਗੀ ਲਈ ਔਰ ਪੰਜਾਬ ਦਾ ਜਿਹੜੀ ਹੈ ਚੰਗੀ ਪੰਜਾਬ ਦੀ ਸਿਰਜਣਾ ਕਰਨ ਲਈ ਸਾਨੂੰ ਨਵੀਆਂ ਪਾਲਿਸੀਆਂ ਲਿਆਉਣ ਦੀ ਲੋੜ ਸੀ। ਇੱਕ ਵੀ ਪੰਜਾਬ ਦੇ ਵਿੱਚ ਚੰਗੀ ਪਾਲਿਸੀ ਨਹੀਂ ਬਣੀ ਔਰ ਜਿਹੜੀਆਂ ਕਮਿਟਮੈਂਟਾਂ, ਜਿਹੜੇ ਵਾਅਦੇ ਕਰਕੇ ਸਰਕਾਰ ਹੋਂਦ ਵਿੱਚ ਆਈ, ਚਾਹੇ ਇਹਨਾਂ ਨੇ ਸ਼ਰਾਬ ਮਾਫੀਏ ਦੇ ਸ਼ਰਾਬ ਤੋਂ ਜਿਹੜਾ ਇਨਕਰੀਜ਼ ਕਰਨ ਦੀ ਗੱਲ ਕੀਤੀ ਮਾਲੀਆ, ਚਾਹੇ ਇਹਨਾਂ ਨੇ ਰੇਤੇ ਬਜਰੀ ਤੋਂ ਗੱਲ ਕੀਤੀ, ਤੁਸੀਂ ਦੇਖ ਸਕਦੇ ਹੋ ਵੀ ਅੱਜ ਜਿਹੜਾ ਉਹ ਗ੍ਰਾਫ ਆ ਥੱਲੇ ਆਇਆ ਔਰ ਕਿਸੇ ਪਾਸਿਓਂ ਵੀ ਜਿਹੜਾ ਮਾਲੀਆ ਸਰਕਾਰ ਇਕੱਠਾ ਨਾ ਕਰ ਸਕੀ। ਬਲਕਿ ਦੂਜੇ ਪਾਸੇ ਜਿਹੜੀ ਡਿਵੈਲਪਮੈਂਟ ਹੈ, ਡਿਵੈਲਪਮੈਂਟ ਪੂਰੇ 3.5 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਦੀ ਨਾਂ ਦੀ ਕੋਈ ਗੱਲ ਨਹੀਂ ਹੈ। ਕੋਈ ਸੜਕਾਂ ਦਾ ਤੁਸੀਂ ਹਾਲ ਦੇਖ ਲਓ, ਕੋਈ ਕਿਸੇ ਪਾਸੇ ਪਿੰਡਾਂ ਦੇ ਰੂਰਲ ਏਰੀਏ 'ਚ ਜਿੰਨੀਆਂ ਸਾਡੀਆਂ 13,000 ਗ੍ਰਾਮ ਪੰਚਾਇਤ ਹੈ, ਕਿਸੇ ਪੰਚਾਇਤ ਨੂੰ ਅੱਜ ਤੱਕ ਪੰਜਾਬ ਸਰਕਾਰ ਨੇ 1 ਰੁਪਈਆ ਗ੍ਰਾਂਟ ਨਹੀਂ ਦਿੱਤੀ। ਜਿਹੜੀ ਕੋਈ ਪੈਸਾ ਆਇਆ ਤਾਂ ਉਹ 15ਵੇਂ ਵਿੱਤ ਕਮਿਸ਼ਨ ਦਾ ਸੈਂਟਰ ਗੌਰਮੈਂਟ ਤੋਂ ਪੈਸਾ ਆਇਆ। ਔਰ ਦੂਜੀ ਗੱਲ ਆ, ਜਿਹੜਾ ਚਾਹੇ ਜਿੰਨੇ ਫੰਡ ਨੇ, ਚਾਹੇ ਸਾਡੇ ਆਯੁਸ਼ਮਾਨ ਜਿਹੜਾ ਕਾਰਡ ਆ ਉਹ ਚੱਲਦਾ ਸੀ, ਉਹਦੇ ਜਿਹੜੇ ਫੰਡਸ ਨੇ ਉਹ ਇਹ ਜੋ ਹਿੱਸੇਦਾਰੀ ਆ ਪੰਜਾਬ ਸਰਕਾਰ ਦੇ ਨਹੀਂ ਸਕੀ, ਉਹ ਪੰਜਾਬ ਦੇ ਵਿੱਚ ਚੱਲਣ ਤੋਂ ਹਟ ਗਏ। ਔਰ ਜਿਵੇਂ ਮਨਰੇਗਾ ਸਕੀਮ ਆ, ਮਨਰੇਗਾ ਸਕੀਮ ਅੱਜ ਟੋਟਲੀ ਪੰਜਾਬ ਦੇ ਵਿੱਚ ਬੰਦ ਪਈ ਹੈ। ਉਹਦਾ ਕਾਰਨ ਇਹ ਹੈ ਵੀ ਜਿਹੜਾ ਸ਼ੇਅਰ ਸਟੇਟ ਗੌਰਮੈਂਟ ਨੇ ਪਾਉਣਾ ਸੀ ਜਾਂ ਜਿਹੜੇ ਕੰਮਾਂ ਕਾਰ ਪਿਛਲੇ ਸਮੇਂ ਕੀਤੇ, ਉਹਨੇ NOC ਕੇਂਦਰ ਸਰਕਾਰ ਕੋਲ ਜਮ੍ਹਾਂ ਕਰਾਉਣੇ ਸੀ, ਉਹ ਨਾ ਕਰਾਉਣ ਦੇ ਬਾਵਜੂਦ ਜਿਹੜੇ ਫੰਡ ਨੇ ਉਹ ਰੁਕ ਗਏ। ਰੁਕਣ ਦੇ ਕਾਰਨ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੀ ਹੈ ਮਨਰੇਗਾ ਸਕੀਮ ਬੰਦ ਹੋ ਗਈ। ਔਰ ਉਹਦੇ ਨਾਲ ਅੱਜ ਦੇਖੋ ਤੁਸੀਂ, ਉਹ ਜਿਹੜੇ ਮਨਰੇਗਾ ਦੇ ਸਾਡੇ ਵਰਕਰ ਨੇ ਉਹ ਵੀ ਹੜਤਾਲਾਂ 'ਤੇ ਬੈਠੇ ਨੇ।
ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਸਰਕਾਰ ਕੇਵਲ ਜੁਮਲੇਬਾਜ਼ੀਆਂ 'ਤੇ ਚੱਲ ਰਹੀ ਹੈ। ਇੱਕ ਵੀ ਕਿਤੇ ਸਾਨੂੰ ਕਿਤੇ ਆਲੇ ਦੁਆਲੇ, ਕਿਤੇ ਇਲਾਕਿਆਂ 'ਚ, ਕਿਸੇ ਸ਼ਹਿਰਾਂ 'ਚ, ਕਿਤੇ ਪਿੰਡਾਂ 'ਚ ਸਾਨੂੰ ਕੋਈ ਕਿਸੇ ਕਿਸਮ ਦੀ ਡਿਵੈਲਪਮੈਂਟ ਨਹੀਂ ਨਜ਼ਰ ਆ ਰਹੀ। ਔਰ ਦੂਜਾ ਤੁਸੀਂ ਦੇਖੋ, ਆਹ ਜਿਹੜੇ ਪ੍ਰਚਾਰ ਤੁਸੀਂ ਨਸ਼ਿਆਂ ਦੀ ਗੱਲ ਕਰੀ ਹੈ, ਨਸ਼ਿਆਂ ਦੇ ਉੱਤੇ ਕੋਈ ਕਿਸੇ ਕਿਸਮ ਦੀ ਜਿਵੇਂ ਦੀ ਪਾਲਿਸੀ ਬਣਨੀ ਚਾਹੀਦੀ। ਜਿਹੜੇ ਬੱਚੇ ਨਸ਼ਿਆਂ ਦੇ ਰੁਝਾਨ 'ਚ ਪੈ ਗਏ, ਉਹਨਾਂ ਨੂੰ ਨਸ਼ਿਆਂ ਨੂੰ ਰੋਕਣ ਦੀ ਬਜਾਏ ਅੱਜ ਜਿਵੇਂ ਪ੍ਰਚਾਰ ਸਰਕਾਰ ਕਰ ਰਹੀ ਹੈ, ਜਿੱਥੇ ਕਰੋੜਾਂ ਰੁਪਏ, ਲੱਖਾਂ ਰੁਪਏ ਐਡ 'ਤੇ ਲਾ ਰਹੀ ਹੈ ਜਾਂ ਇਹ ਪੈਸਾ ਖਰਚ ਕਰ ਰਹੀ ਹੈ ਸਰਕਾਰ, ਪਰ ਤੁਸੀਂ ਦੇਖੋ ਵੀ ਉਹਦਾ ਰਿਜ਼ਲਟ ਕੋਈ ਨਹੀਂ ਨਿਕਲਿਆ। ਦਿਨ ਪ੍ਰਤੀ ਅਸੀਂ ਰੋਜ਼ ਦੇਖਦੇ ਹਾਂ, ਕਦੇ ਕਿਤੇ ਓਵਰਡੋਜ਼ ਹੋ ਕੇ ਨੌਜਵਾਨ ਮਰ ਰਿਹਾ, ਕਦੇ ਕਿਤੇ ਦੇਖ ਰਹੇ ਹਾਂ ਕੋਈ ਡਿੱਗਿਆ ਪਿਆ। ਆਮ ਜਿਹੜੇ ਪਿੰਡਾਂ ਦੇ ਵਿੱਚ ਨਸ਼ਾ ਇੰਨਾ ਕੁ ਫੈਲ ਗਿਆ, ਜਿਹੜਾ ਕਿ ਜਿਹੜੇ ਲੋਕ ਪਹਿਲਾਂ ਟਿੱਚਰਾਂ ਕਰਦੇ ਸੀਗੇ, ਅੱਜ ਅਸੀਂ ਇਹਨਾਂ ਨੂੰ ਸਵਾਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ। ਅੱਜ ਪਹਿਲਾਂ ਤਾਂ ਜਿਹੜੇ ਲੋਕ ਅੱਜ ਸੌਹਾਂ ਖਿਲਾ ਰਹੇ ਨੇ ਜਾ ਕੇ ਪਿੰਡਾਂ ਦੇ ਵਿੱਚ, ਪਹਿਲਾਂ ਉਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਨੇ। ਜਿੰਨੀ ਸਾਡੀ ਪੰਜਾਬ ਦੀ ਜਿਹੜੇ ਵਿਧਾਨ ਸਭਾ ਦੇ ਵਿੱਚ ਚੁਣ ਕੇ ਗਏ ਹੋਏ ਲੋਕ ਨੇ, ਜੇ ਅਸਲ ਮਾਇਨਿਆਂ 'ਚ ਉਹ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਚਾਹੁੰਦੇ ਨੇ, ਤਾਂ ਪਹਿਲਾਂ ਉਹਨਾਂ ਨੂੰ ਆਪਣਾ ਡੋਪ ਟੈਸਟ ਕਰਾਉਣਾ ਚਾਹੀਦਾ ਕਿ ਉਹ ਸ਼ਰਾਬ ਪੀਂਦੇ ਨੇ। ਸ਼ਰਾਬ ਨਸ਼ਾ ਨਹੀਂ ਹੈ?
ਇਹ ਬਹੁਤ ਵੱਡੀ ਚੁਣੌਤੀ ਹੈ ਜੀ ਤੁਹਾਡੇ ਵੱਲੋਂ।
ਬਿਲਕੁਲ, ਇਹਨਾਂ ਨੂੰ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ। ਔਰ ਜਿੰਨੇ ਸਾਡੇ ਜਿਹੜੇ ਮੁਲਾਜ਼ਮ ਨੇ, ਖਾਸ ਤੌਰ 'ਤੇ ਪੁਲਿਸ ਦੇ ਵਿੱਚ ਜਿੰਨੇ ਸਾਡੇ ਮੁਲਾਜ਼ਮ ਨੇ, ਇਹਨਾਂ ਅਫਸਰਾਂ ਦੇ ਸਾਰਿਆਂ ਦੇ ਔਰ ਇਹਨਾਂ ਦੇ ਜਿਹੜੇ ਨੇ, ਜਿਨ੍ਹਾਂ ਦੀ ਟੀਮ ਹੈ, ਜਿਨ੍ਹਾਂ ਨੇ ਨਸ਼ਾ ਛਡਾਉਣਾ, ਇਹਨਾਂ ਦੇ
ਇਹ ਪੁਲਿਸ ਮੁਲਾਜ਼ਮ ਵਾਲੇ ਵੀ ਵਿੱਚ ਰਲੇ ਮਿਲੇ ਹੋਏ ਨੇ?
ਬਿਲਕੁਲ, ਦੇਖੋ ਜੀ, ਕਿਤੇ ਨਾ ਕਿਤੇ ਭਿਣਕ ਹੈਗੀ ਆ ਜੀ। ਸਾਰੇ ਹਰ ਇੱਕ ਨੂੰ ਪਤਾ, ਹਰ ਇੱਕ SHO ਨੂੰ ਪਤਾ ਵੀ ਉਹਦੇ ਥਾਂ ਇਲਾਕਿਆਂ ਦੇ ਵਿੱਚ ਕਿੱਥੇ ਨਸ਼ਾ ਚੱਲ ਰਿਹਾ, ਕਿੱਥੇ ਨਸ਼ਾ ਵਿਕ ਰਿਹਾ, ਕਿੱਥੇ ਨਸ਼ਾ ਲੋਕ ਖਾ ਰਹੇ ਨੇ। ਪਰ ਮੈਂ ਸਮਝਦਾ ਅੱਜ ਜੇ ਅਸੀਂ ਨਸ਼ਾ ਇਮਾਨਦਾਰੀ ਨਾਲ ਸਾਰਾ ਲੋਕ ਬੰਦ ਕਰਨਾ ਚਾਹੁੰਦੇ ਹਾਂ, ਤਾਂ ਜੇ ਸਰਕਾਰ ਚਾਹੇ ਤਾਂ ਸਰਕਾਰ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਜਾਂ ਜਿਹੜੇ SHO, ਜਿਹੜੇ SSP ਦੇ ਅਧੀਨ ਜਿਹੜਾ ਜ਼ਿਲ੍ਹਾ ਆਉਂਦਾ, ਉਸ ਜ਼ਿਲ੍ਹੇ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ, ਉਹ ਸਾਰਾ ਕੁਛ ਇਹਨਾਂ ਨੂੰ ਪਤਾ। ਅੱਜ ਜਿਹੜੇ ਨਸ਼ਾ ਛਡਾਊ ਕੇਂਦਰ ਨੇ, ਇਹ ਨਸ਼ਾ ਛਡਾਊ ਕੇਂਦਰ ਤਾਂ ਨਸ਼ਾ ਖਿਲਾਉਣ ਦੇ ਕੇਂਦਰ ਬਣ ਗਏ। ਅੱਜ ਜਿਹੜੀ ਗੋਲੀ ਵਿਕ ਰਹੀ ਹੈ, ਜਿਹੜੀ ਜੀਭ ਦੇ ਥੱਲੇ ਲੋਕ, ਆਮ ਲੋਕ ਲੈ ਰਹੇ ਨੇ, ਇਹ ਗੋਲੀ ਤਾਂ ਪੰਜਾਬ ਦੇ ਨੌਜਵਾਨੀ ਨੂੰ ਬਰਬਾਦ ਕਰ ਰਹੀ ਹੈ। ਸੋ ਇਸ ਕਰਕੇ ਮੈਂ ਸਮਝਦਾ ਅੱਜ ਜਿਹੜੀ ਹੈ, ਜੇ ਤਾਂ ਜਿਹੜੀ ਇਹ ਕੇਵਲ ਇੰਨੀ ਗੱਲ ਲਿਖਣ ਨਾਲ ਨਹੀਂ ਵੀ ਨਸ਼ਾ ਸਿਹਤ ਲਈ ਹਾਨੀਕਾਰਕ ਹੈ, ਇਹਦੇ ਨਾਲ ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ। ਜੇ ਅਸਲ ਮਾਇਨਿਆਂ 'ਚ ਇਹ ਚਾਹੁੰਦੇ ਨੇ ਵੀ ਨਸ਼ਾ ਪੰਜਾਬ ਦੇ ਵਿੱਚ ਖਤਮ ਹੋਣਾ ਚਾਹੀਦਾ, ਪਹਿਲਾਂ ਆਪਣਾ ਆਪ ਸੁਧਾਰਨ, ਪਹਿਲਾਂ ਇਹ ਸੋਚਣ ਵੀ ਹਾਂ ਕਿ ਅਸੀਂ ਜਿਹੜਾ ਸ਼ਰਾਬ ਹੈ ਇਹਨੂੰ ਨਸ਼ਾ ਮੰਨਦੇ ਨੇ ਜਾਂ ਨਹੀਂ ਮੰਨਦੇ। ਜੇ ਤਾਂ ਸ਼ਰਾਬ ਨੂੰ, ਜੇ ਸ਼ਰਾਬ ਨਸ਼ਾ ਮੰਨਦੇ ਨੇ ਤਾਂ ਇਹ ਕਿੰਨੇ ਲੋਕ ਪੀਂਦੇ ਨੇ? ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਅੱਜ ਜਿਹੜੇ ਦੇਖੋ, ਅੱਜ ਤੁਸੀਂ ਕਿਸੇ ਰੋਡ 'ਤੇ ਜਾਂਦੇ ਹੋ, ਤੁਹਾਨੂੰ ਕਿਸੇ ਰੋਡ ਦੇ ਉੱਤੇ ਇੱਕ ਸ਼ਰਾਬ ਪੀ ਕੇ ਕੋਈ ਗੱਡੀ ਨਹੀਂ ਚਲਾ ਸਕਦਾ। ਪਰ ਅੱਜ ਪੰਜਾਬ ਕਿੱਥੇ ਨੂੰ ਜਾ ਰਿਹਾ? ਅੱਜ ਪੰਜਾਬ ਦਾ ਮੁੱਖ ਮੰਤਰੀ ਸ਼ਰਾਬ ਪੀ ਕੇ ਪੰਜਾਬ ਨੂੰ ਚਲਾ ਰਿਹਾ। ਫਿਰ ਪੰਜਾਬ 'ਚ ਕਿਵੇਂ ਸੁਧਾਰ ਹੋ ਸਕਦਾ? ਪੰਜਾਬ 'ਚ ਕਿਵੇਂ ਡਿਵੈਲਪਮੈਂਟ ਹੋ ਸਕਦੀ? ਅੱਜ ਲੋਕ ਬੜੇ ਪਛਤਾ ਰਹੇ ਨੇ ਇਹਨਾਂ ਨੂੰ ਵੋਟਾਂ ਪਾ ਕੇ। ਲੋਕ ਬੜੀ ਚਿੰਤਾ 'ਚ ਫਸੇ ਹੋਏ ਨੇ ਵੀ ਸਾਡਾ ਪੰਜਾਬ ਜਿਹੜਾ 75 ਸਾਲਾਂ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ 2.75 ਲੱਖ ਕਰੋੜ ਕਰਜ਼ਾ ਚੜ੍ਹਿਆ, ਅੱਜ ਉਹੀ ਪੰਜਾਬ ਦੇ ਉੱਤੇ ਜਿਹੜਾ 4 ਲੱਖ ਦੇ ਕਰੀਬ ਕਰਜ਼ਾ ਚੜ੍ਹ ਗਿਆ, 2 ਲੱਖ ਕਰੋੜ ਦੇ ਲਗਭਗ ਕਰਜ਼ਾ ਪੰਜਾਬ ਸਰਕਾਰ 3.5 ਸਾਲਾਂ 'ਚ ਲੈ ਚੁੱਕੀ ਹੈ। ਅੱਜ ਸਾਡੇ ਲਈ ਇਹ ਚਿੰਤਾ ਦਾ ਵਿਸ਼ਾ ਵੀ ਜਦੋਂ ਸਵੇਰੇ ਮੁੱਖ ਮੰਤਰੀ ਸਾਹਿਬ ਉੱਠਦੇ ਨੇ, ਸਵੇਰੇ ਉੱਠ ਕੇ ਜਦੋਂ ਗੱਡੀ 'ਚ ਬੈਠਦੇ ਨੇ ਤਾਂ 103 ਕਰੋੜ ਰੁਪਈਆ ਕਰਜ਼ਾ ਲੈ ਕੇ ਤਾਂ ਗੱਡੀ 'ਚ ਬੈਠਦੇ ਨੇ। ਤੁਸੀਂ ਦੇਖਿਆ ਹੋਣਾ ਪਿਛਲੇ ਜਿਹੜੇ ਅੰਕੜੇ ਆਏ ਨੇ ਵੀ ਇਸ ਮਹੀਨੇ ਤੋਂ ਲੈ ਕੇ 2.75 ਮਹੀਨਿਆਂ ਦੇ ਵਿੱਚ 8500 ਕਰੋੜ ਰੁਪਏ ਜਿਹੜੀ ਪੰਜਾਬ ਸਰਕਾਰ ਕਰਜ਼ਾ ਲੈ ਰਹੀ ਹੈ। ਰੋਜ਼ਾਨਾ ਦਾ 103 ਕਰੋੜ ਰੁਪਈਆ ਬਣਦਾ। ਮਤਲਬ ਜਿਹੜਾ ਮੁੱਖ ਮੰਤਰੀ ਅੱਜ ਰੋਜ਼ਾਨਾ 103 ਕਰੋੜ ਰੁਪਈਆ ਕਰਜ਼ਾ ਲੈ ਕੇ ਤਾਂ ਗੱਡੀ ਦੇ ਵਿੱਚ ਪੈਰ ਧਰ ਕੇ ਪੰਜਾਬ ਵੱਲ ਨੂੰ, ਕਿਸੇ ਪਿੰਡ ਵੱਲ ਨੂੰ ਜਾਂ ਸ਼ਹਿਰ ਵੱਲ ਨੂੰ ਤੁਰਦਾ, ਕਿਵੇਂ ਪੰਜਾਬ ਕਾਮਯਾਬ ਹੋ ਜਾਊਗਾ? ਸੋ ਇਸ ਕਰਕੇ ਜਿਹੜਾ ਲੋਕਾਂ ਨੂੰ ਸਬਜ਼ ਬਾਗ ਦਿਖਾਏ ਇਹਨਾਂ ਨੇ, ਉਹ ਸਾਰੇ ਜਿਹੜੇ ਝੂਠੇ ਸਾਬਤ ਹੋ ਗਏ। ਅੱਜ ਪੰਜਾਬ ਦੇ ਵਿੱਚ ਲੋਕਾਂ ਨੂੰ ਕਿਸੇ ਪਾਸੇ ਚਾਨਣ ਨਹੀਂ ਨਜ਼ਰ ਆ ਰਿਹਾ, ਲੋਕਾਂ ਨੂੰ ਹਨੇਰਾ ਨਜ਼ਰ ਆ ਰਿਹਾ। ਜਿਵੇਂ ਅੱਜ ਪੰਜਾਬ ਦੀ ਜਿੱਥੇ ਖਜ਼ਾਨਾ ਇਹਨਾਂ ਲੋਕਾਂ ਨੇ ਦਿੱਲੀ ਦੇ ਲੋਕਾਂ ਨੂੰ ਲੁਟਾਇਆ, ਜਿੱਥੇ ਜਿਹੜਾ ਪੰਜਾਬ ਦੀ ਆਰਥਿਕਤਾ 'ਤੇ ਬੜੇ ਪੱਧਰ 'ਤੇ ਸੱਟ ਮਾਰੀ, ਉੱਥੇ ਅੱਜ ਪੰਜਾਬ ਦੀ ਕਿਸਾਨੀ ਨੂੰ ਇਹਨਾਂ ਨੇ ਬੜੇ ਤਰੀਕੇ ਨਾਲ, ਬੜੀ ਸਾਜ਼ਿਸ਼ ਦੇ ਨਾਲ ਜਿਹੜੇ ਘੇਰਾ ਪਾ ਰਹੇ ਨੇ। ਕਿਉਂ ਜਿਵੇਂ ਲੈਂਡ ਪੂਲਿੰਗ ਜਿਹੜੀ ਸਕੀਮ ਦੇ ਰਾਹੀਂ ਇਹ ਜ਼ਮੀਨ ਪੰਜਾਬ ਦੇ ਲੋਕਾਂ ਦੀ 60,000 ਏਕੜ ਤੋਂ ਲੈ ਕੇ 65,000 ਏਕੜ ਜਿਹੜੀ ਹਥਿਆਉਣਾ ਚਾਹੁੰਦੇ ਨੇ, ਉਹਦੇ ਵਿੱਚ ਇਸ ਗੱਲ ਸਾਬਤ ਹੋ ਗਈ। ਇਹਦੇ 'ਚ ਇੱਕ ਕਾਲਮ ਲਿਖਿਆ ਹੋਇਆ ਵੀ ਇਹ ਜਿਹੜੀ ਪਾਲਿਸੀ ਹੈ ਇਹ ਇੱਕ ਦਿੱਲੀ ਜਿਹੜਾ ਨੋਇਡਾ ਜਾਂ ਹੋਰ ਦਿੱਲੀ ਦੇ ਜਿਹੜੀਆਂ ਕਈ ਸਾਈਡਾਂ ਲਿਖ ਕੇ ਉਹਦੇ ਵਿੱਚ ਇਹ ਲਿਖਿਆ ਗਿਆ ਵੀ ਉਹਦੇ ਤਜਰਬੇ ਤੋਂ ਅਸੀਂ ਇਹ ਜਿਹੜੀ ਸਕੀਮ ਆ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਹਾਂ। ਇਹਦਾ ਮਤਲਬ ਕੌਣ ਬਣਾ ਰਿਹਾ? ਇਹਦਾ ਮਤਲਬ ਦਿੱਲੀ ਤੋਂ ਜਿਹੜੇ ਲੋਕ ਸਿਸੋਦੀਆ ਵਰਗੇ, ਕੇਜਰੀਵਾਲ ਸਾਬਕਾ ਮੁੱਖ ਮੰਤਰੀ ਵਰਗੇ ਉਰੇ ਪੰਜਾਬ ਦੇ ਵਿੱਚ ਆ ਕੇ ਇਹ ਜਿਹੜੇ ਚਲਾ ਰਹੇ ਨੇ ਪੰਜਾਬ ਨੂੰ, ਉਹ ਲੋਕ ਆਪਣੀ ਦਿਮਾਗ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਸਕੀਮਾਂ ਲੈ ਕੇ ਆ ਰਹੇ ਨੇ। ਔਰ ਇਹ ਜਿਹੜੀ ਲੈਂਡ ਪੂਲਿੰਗ ਆ ਸਾਡੇ ਪੰਜਾਬ ਦੇ ਲਈ ਬਹੁਤ ਵੱਡੀ ਖਤਰਨਾਕ ਸਕੀਮ ਹੈ, ਕਿਉਂਕਿ ਅੱਜ ਸਾਡਾ ਇੱਕ ਕਿਸਾਨ ਦਾ ਜੇ 1 ਏਕੜ ਜ਼ਮੀਨ ਜਾ ਰਹੀ ਹੈ।
ਮੈਂ ਤੁਹਾਡੀ ਗੱਲ ਲੈਂਡ ਪੂਲਿੰਗ ਸਕੀਮ ਤੇ ਹੀ ਆਉਂਦੀ ਹਾਂ ਜੀ। ਇੱਕ ਪਾਸੇ ਇਸ ਦਾ ਸਰਕਾਰ ਇਹ ਗੱਲ ਕਹਿ ਰਹੀ ਹੈ ਨਾ ਕਿ ਵੀ ਇਹ ਗੱਲ ਦਾ ਸਾਨੂੰ ਫਾਇਦਾ ਹੋ ਰਿਹਾ ਹੈ ਕਿ ਜੇਕਰ ਅਸੀਂ ਲੈਂਡ ਪੂਲਿੰਗ ਸਕੀਮ ਲੈ ਕੇ ਆਉਂਦੇ ਹਾਂ ਤਾਂ ਕਿਸਾਨ ਸਾਡਾ ਸਮਰਥਨ ਕਰ ਰਹੇ ਨੇ ਤੇ ਉਹ ਸਾਡੇ ਕਿਤੇ ਨਾ ਕਿਤੇ ਹੱਕ 'ਚ ਹੈ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਇਸ ਦਾ ਵਿਰੋਧ ਵੀ ਹੋ ਰਿਹਾ ਹੈ।
ਦੇਖੋ, ਜਿਹੜੇ ਹੱਕ 'ਚ ਗੱਲ ਕਰ ਰਹੇ ਉਹ ਤਾਂ ਉਹਨਾਂ ਦੇ ਪੇਡ ਲੋਕ ਨੇ, ਇਹ ਗੱਲ ਸਾਬਤ ਹੋ ਗਈ। ਕਿਉਂਕਿ ਤੁਸੀਂ ਜਿਹੜੀ ਇਹਨਾਂ ਨੇ ਡਾਕੂਮੈਂਟ ਇੱਕ ਪੇਸ਼ ਕੀਤਾ ਜਿਹਦੇ ਵਿੱਚ ਸਾਰਾ ਤੁਹਾਨੂੰ ਮੈਂ ਦੱਸਿਆ ਵੀ ਇਸ ਤਰੀਕੇ ਨਾਲ ਲਿਖਿਆ ਹੋਇਆ, ਤਜਰਬੇ ਸਾਂਝੇ ਕਰੇ ਨੇ ਵੀ ਅਸੀਂ ਨੋਇਡਾ ਦੇ ਵਿੱਚ ਐਂ ਉੱਥੇ ਲੈਂਡ ਪੂਲਿੰਗ ਕਰੀ, ਇਹ ਕਰਿਆ, ਉਹ ਕਰਿਆ, ਦਿੱਲੀ ਦੀਆਂ ਐਗਜ਼ਾਮਪਲਾਂ ਦਿੱਤੀਆਂ ਨੇ। ਦਿੱਲੀ ਦੇ ਤਜਰਬੇ ਪੰਜਾਬ ਦੇ ਵਿੱਚ ਕਿਵੇਂ ਚੱਲਣਗੇ? ਦਿੱਲੀ ਦਾ ਐਟਮੋਸਫੇਅਰ ਹੋਰ ਆ, ਪੰਜਾਬ ਦਾ ਹੋਰ ਹੈ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਉਹ ਜਿਹੜੀ ਜ਼ਮੀਨ ਜਿਵੇਂ ਇਹ ਲੈ ਰਹੇ ਨੇ ਲੈਂਡ ਪੂਲਿੰਗ ਦੇ ਰਾਹੀਂ, ਦੇਖੋ ਅੱਜ ਇੱਕ ਕਿਸਾਨ ਦਾ 4840 ਗਜ 1 ਏਕੜ 'ਚ ਹੁੰਦੇ ਨੇ, ਉਹਦੇ ਵਿੱਚੋਂ ਸਾਨੂੰ ਕਿਸਾਨ ਨੂੰ ਕੇਵਲ ਮਿਲਣਾ ਹੈ 1200 ਗਜ, 1000 ਗਜ ਰਿਹਾਇਸ਼ੀ ਏਰੀਆ, ਇਹ 200 ਗਜ ਕਮਰਸ਼ੀਅਲ। ਤੁਸੀਂ ਇੱਕ ਦੇਖੋ, 4840 ਗਜ ਤੋਂ ਸਾਨੂੰ 1200 ਗਜ ਮਿਲਣਾ, ਔਰ ਜਿਹੜਾ 1200 ਗਜ ਮਿਲਣਾ ਉਹ ਵੀ ਸਾਨੂੰ 10 ਸਾਲ ਨੂੰ ਮਿਲਣਾ, ਪਤਾ ਨਹੀਂ 15 ਸਾਲ ਨੂੰ ਮਿਲਣਾ। ਔਰ ਜ਼ਮੀਨ 'ਤੇ ਸਾਡੀ ਅੱਜ ਤੋਂ ਹੀ ਸਾਡੇ ਰੋਕ ਲੱਗ ਜਾਣੀ ਹੈ, ਨਾ ਅਸੀਂ ਕਿਸੇ ਕਿਸਮ ਦੀ ਕੰਸਟਰਕਸ਼ਨ ਕਰ ਸਕਦੇ ਹਾਂ, ਨਾ ਕਿਸੇ ਤਰੀਕੇ ਦੀ ਅਸੀਂ NOC ਲੈ ਸਕਦੇ ਹਾਂ, ਨਾ ਅਸੀਂ ਕਿਸੇ ਕਿਸਮ ਦੀ ਇੰਡਸਟਰੀ ਲਾ ਸਕਦੇ ਹਾਂ, ਨਾ ਅਸੀਂ ਉਹ ਜ਼ਮੀਨ ਨੂੰ ਵੇਚ ਸਕਦੇ ਹਾਂ। ਅਸੀਂ ਤਾਂ ਅੱਜੇ ਸਰਕਾਰ ਨੇ ਸਾਡੇ ਕਿਸਾਨਾਂ ਦੇ ਜਿਹੜੇ ਹੱਥ ਵੱਢਤੇ। ਤੁਸੀਂ ਇਹ ਇਕੱਲੀ ਲੈਂਡ ਪੂਲਿੰਗ ਦਾ ਜਿੱਥੇ ਪੰਜਾਬ ਦੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ। ਦੇਖੋ, ਪਹਿਲੀ ਗੱਲ ਤਾਂ ਸਾਡੇ ਇੱਥੇ ਲੋੜ ਨਹੀਂ ਇਹ ਚੀਜ਼ਾਂ ਦੀ, ਪੰਜਾਬ ਦੇ ਵਿੱਚ ਕੋਈ ਲੋੜ ਨਹੀਂ। ਜੇ ਇਹਨਾਂ ਨੇ ਇੰਡਸਟਰੀ ਜ਼ੋਨ ਡਿਵੈਲਪ ਕਰਨੇ ਨੇ ਤਾਂ ਕਰ ਲੈਣ ਸਾਡੇ ਗੋਬਿੰਦਗੜ੍ਹ ਦੇ ਵਿੱਚ ਜਾ ਕੇ। ਗੋਬਿੰਦਗੜ੍ਹ ਦੇ ਵਿੱਚ ਅੱਜ ਫੈਕਟਰੀਆਂ ਦੇ ਵਿੱਚ ਦਰਖਤ ਜੰਮ ਗਏ, ਫਿਰ ਫੈਕਟਰੀਆਂ ਦੇ ਵਿੱਚ ਐਡਾ ਕੁ ਵੱਡਾ ਟੈਕਸ ਆ ਜਾਂ ਐਡੀ ਕੁ ਵੱਡੇ ਉਹਨਾਂ 'ਤੇ ਰਿਸ਼ਵਤ ਚੱਲ ਰਹੀ ਹੈ। ਅੱਜ ਲੋਕ ਫੈਕਟਰੀਆਂ ਬੰਦ ਕਰਕੇ ਬੱਦੀ 'ਚ ਕਿਉਂ ਜਾਣ ਲੱਗ ਗਏ? ਅੱਜ ਲੋਕ ਹਰਿਆਣੇ 'ਚ, ਗੁਜਰਾਤ 'ਚ ਔਰ ਹਿਮਾਚਲ 'ਚ ਕਿਉਂ ਫੈਕਟਰੀਆਂ ਲਾਉਣ ਲੱਗ ਗਏ? ਉਹ ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਲਾਉਣ ਲੱਗ ਗਏ। ਜੇ ਇੰਡਸਟਰੀ ਜ਼ੋਨ ਡਿਵੈਲਪ ਕਰਨਾ ਤਾਂ ਮੋਹਾਲੀ ਦਾ ਇੰਡਸਟਰੀ ਜ਼ੋਨ ਪਹਿਲਾਂ ਹੈਗਾ, ਉਹਨੂੰ ਡਿਵੈਲਪ ਕਰ ਲੈਣ, ਗੋਬਿੰਦਗੜ੍ਹ ਨੂੰ ਕਰ ਲੈਣ, ਹੋਰ ਪੰਜਾਬ ਦੇ ਵਿੱਚ ਇੰਡਸਟਰੀ ਜ਼ੋਨ ਕਿੰਨੇ ਬਣੇ ਹੋਏ ਨੇ, ਉਹ ਇੰਡਸਟਰੀ ਜ਼ੋਨਾਂ ਨੂੰ ਡਿਵੈਲਪ ਕਰ ਲੈਣ। ਪਰ ਜਿਹੜੇ ਇਹ ਨਵੇਂ ਇੰਡਸਟਰੀ ਜ਼ੋਨਾਂ ਦੀ ਗੱਲ ਕਰਦਾ, ਜਿਵੇਂ ਨਵੇਂ ਜਿਹੜੇ ਅਰਬਨ ਸਟੇਟਾਂ ਦੀ ਗੱਲ ਕਰਦੇ ਨੇ, ਜਿਹੜੇ ਅਰਬਨ ਸਟੇਟ ਪਿਛਲੇ ਸਮੇਂ ਕੱਟੇ ਉਹ 20-20 ਸਾਲ 'ਚ ਡਿਵੈਲਪ ਹੋਏ, ਔਰ ਜਿਹੜੀਆਂ ਪੰਜਾਬ ਦੇ ਵਿੱਚ 80% ਕਲੋਨੀਆਂ ਸਰਕਾਰ ਆਪ ਮੰਨ ਰਹੀ ਆ ਵੀ ਅਨਅਪਰੂਵਡ ਨੇ, ਪਹਿਲਾਂ ਉਹ ਅਨਅਪਰੂਵਡ ਕਲੋਨੀਆਂ ਦਾ ਤਾਂ ਰਸਤਾ ਸਿੱਧਾ ਕਰ ਲੈਣ। ਪਹਿਲਾਂ ਉਹ ਲੋਕ ਜਿਹੜੇ ਉੱਥੇ 80% ਅਨਅਪਰੂਵਡ ਕਲੋਨੀਆਂ 'ਚ ਪੰਜਾਬ ਦੇ ਲੋਕ ਨਰਕ ਦੀ ਜ਼ਿੰਦਗੀ ਭੋਗ ਰਹੇ ਨੇ, ਪਹਿਲਾਂ ਉਹ ਤਾਂ ਠੀਕ ਕਰ ਲੈਣ। ਪਹਿਲਾਂ ਉੱਥੇ ਫੈਸਿਲਿਟੀਆਂ ਦੇਣ ਲੋਕਾਂ ਨੂੰ, ਉੱਥੇ ਸੀਵਰੇਜ ਦੇਣ, ਉੱਥੇ ਸਟਰੀਟ ਲਾਈਟ ਦੇਣ, ਉੱਥੇ ਗਲੀਆਂ ਬਣਾਉਣ ਲੋਕਾਂ ਦੀਆਂ। ਇਹ ਨਵੀਂ ਜਿਹੜੀ ਸਕੀਮ ਰਾਹੀਂ ਅੱਜ ਪੰਜਾਬ ਦੇ ਲੋਕਾਂ ਦੀ ਜ਼ਮੀਨ ਹਥਿਆਰ, ਅਸਲ ਮਾਇਨੇ ਦੇ ਵਿੱਚ ਇਹਦੇ ਵਿੱਚ ਹੋਰ ਕਾਰਨ ਹੈ, ਉਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਕਾਰਨ ਇਹ ਆ ਵੀ ਦੇਖੋ, ਸਾਰੇ ਦੁਨੀਆ ਨੂੰ ਇਸ ਗੱਲ ਦਾ ਪਤਾ ਵੀ ਸਰਕਾਰ ਦਾ ਰਹਿ ਗਿਆ 1.5 ਸਾਲ, 1.5 ਸਾਲ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋ ਸਕਦੀ। ਔਰ ਜੇ ਜਿਹੜੀ ਸਰਕਾਰ ਜ਼ਮੀਨ ਅਕਵਾਇਰ ਕਰਨ ਦੇ ਰਸਤੇ ਤੁਰਦੀ ਹੈ ਤਾਂ ਉਹਦਾ ਜਿਹੜਾ ਪ੍ਰੋਸੀਜਰ ਆ ਘੱਟ ਤੋਂ ਘੱਟ 1 ਸਾਲ 1.5 ਸਾਲ ਦਾ। ਇਹਨਾਂ ਨੂੰ ਪਤਾ ਵੀ ਅਸੀਂ ਇੰਨੀ ਟਾਈਮ ਲਾਵਾਂਗੇ, ਇਹਨੂੰ ਅਕਵਾਇਰ ਕਰਾਂਗੇ ਜਾਂ ਉਹਦੇ ਲਈ ਸਾਨੂੰ ਪੈਸਾ ਦੇਣਾ ਪਊਗਾ ਲੋਕਾਂ ਨੂੰ। ਪੈਸਾ ਇਹਨਾਂ ਕੋਲ ਦੁੱਕੀ ਹੈ ਨਹੀਂ, ਜੇ ਪੈਸਾ ਹੁੰਦਾ ਤਾਂ ਪੈਸੇ ਰਾਹੀਂ ਖਰੀਦਦੇ। ਅੱਜ ਜਿਹੜੀ ਚੀਜ਼ ਦੇਖੋ ਤੁਸੀਂ, ਅੱਜ ਜਿਹੜੀ ਚੀਜ਼ ਇਹ ਲੈਂਡ ਪੂਲਿੰਗ ਦੇ ਰਾਹੀਂ ਸਾਡੀ ਲੈ ਰਹੇ ਨੇ ਮੰਨ ਲਓ, ਤਾਂ ਆਉਣ ਵਾਲੇ 20 ਸਾਲ ਤੱਕ, 15 ਸਾਲ ਤੱਕ, 10 ਸਾਲ ਤੱਕ ਉਸੀ ਪ੍ਰਾਪਰਟੀ ਦਾ ਰੇਟ ਕਿੰਨਾ ਹੋਊਗਾ? ਜਿਹੜਾ ਅੱਜ 1 ਕਰੋੜ ਦਾ ਕਿੱਲਾ ਤਾਂ ਉਹ ਉਸ ਸਮੇਂ ਤਾਂ 10 ਕਰੋੜ ਦਾ ਹੋ ਜਾਊਗਾ। ਫਿਰ ਕਿਸਾਨ ਦੇ ਪੱਲੇ ਕੀ ਪਿਆ? ਔਰ ਦੇਖੋ ਤੁਸੀਂ, ਜਿਹੜੀ ਇਹ ਜ਼ਮੀਨ ਜਿਵੇਂ ਅੱਜ ਕਿਸਾਨ ਨੂੰ ਧੱਕੇ ਤੇ ਜ਼ਬਰਦਸਤੀ ਜਿਵੇਂ ਇਹ ਲੈ ਕੇ ਰੋਕਾਂ ਲਾਈਆਂ ਜਾ ਰਹੀਆਂ ਜਾਂ ਕਿਹਾ ਜਾ ਰਿਹਾ ਵੀ ਤੁਹਾਡੀਆਂ ਏਰੀਏ ਦੀ ਲਿਸਟਾਂ ਜਾਰੀ ਹੋ ਗਈਆਂ, ਨੰਬਰ ਪੈ ਕੇ ਇਕੱਲੇ ਇਕੱਲੇ, ਬੜੀ ਹੇਠਲੇ ਪੱਧਰ 'ਤੇ ਇਹਨਾਂ ਨੇ ਕੰਮ ਕਰਿਆ। ਅਸਲ ਮਾਇਨਿਆਂ 'ਚ ਇਹਨਾਂ ਨੇ ਇਹ ਜਿਹੜਾ ਸਾਰਾ ਏਰੀਆ ਇੱਕ ਜਿਵੇਂ ਲੈਂਡ ਪੂਲਿੰਗ ਦੇ ਰਾਹੀਂ ਇੱਕ ਨਿਸ਼ਾਨਦੇਹੀ ਕੀਤੀ ਹੈ ਵੀ ਇਹ ਇੰਨੀ ਜ਼ਮੀਨ ਅਸੀਂ ਲੈਣੀ ਹੈ, ਇਹ ਇਹਨਾਂ ਨੇ ਵੱਡੀਆਂ ਕੰਪਨੀਆਂ ਨਾਲ ਸੈਟਿੰਗ ਕਰਨੀ ਹੈ। ਵੱਡੀਆਂ ਕੰਪਨੀਆਂ ਨਾਲ ਸੈਟਿੰਗ ਕਰਕੇ ਉਹਨਾਂ ਕੰਪਨੀਆਂ ਤੋਂ ਵੱਡਾ ਮੋਟਾ ਕਮਿਸ਼ਨ ਲੈਣਾ ਔਰ ਕਮਿਸ਼ਨ ਲੈ ਕੇ ਉਹਨਾਂ ਕੰਪਨੀਆਂ ਨੂੰ ਹੈਂਡਓਵਰ ਇਹਨਾਂ ਨੇ ਸਾਰੀ ਜ਼ਮੀਨ ਕਰ ਦੇਣੀ ਹੈ। ਔਰ ਉਸ ਤੋਂ ਬਾਅਦ ਇਹ ਜਿਹੜੀ ਸਾਰਾ ਇੱਥੋਂ, ਕਿਉਂਕਿ ਹੁਣ ਇਹਨਾਂ ਨੂੰ ਸਾਫ਼ ਇਹ ਗੱਲ ਕਲੀਅਰ ਹੋ ਗਈ, ਦਿੱਲੀ 'ਚ ਤੋਂ ਪੈਰ ਉਖੜ ਗਏ ਪਾਰਟੀ ਦੇ, ਪੰਜਾਬ ਦੇ ਵਿੱਚੋਂ ਪੈਰ ਉਖੜ ਜਾਣੇ ਨੇ। ਇਸ ਤੋਂ ਬਾਅਦ ਜਿਹੜਾ ਅਗਲੀ ਕੋਈ ਮਤਲਬ ਜਿੰਨਾ ਕੁ ਢਿੱਡ ਇਹਨਾਂ ਨੇ ਆਪਣਾ ਭਰਨਾ, ਹੁਣ ਇਹਨਾਂ ਕੋਲ ਲਾਸਟ ਚਾਂਸ ਹੈ। ਅੱਜ ਲਾਸਟ ਚਾਂਸ ਦੇ ਵਿੱਚ ਪੰਜਾਬ ਨੂੰ ਲੁੱਟਣ ਲੱਗੇ ਹੋਏ ਨੇ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਲੈਂਡ ਪੂਲਿੰਗ ਦੇ ਵਿੱਚ ਇਸੇ ਕਰਕੇ ਅੱਜ ਪੰਜਾਬ ਦਾ ਕਿਸਾਨ, ਕਿਉਂਕਿ ਜੇ ਜ਼ਮੀਨ ਪੰਜਾਬ ਦੇ ਅੱਜ ਵਿੱਚ 65,000 ਏਕੜ ਜੇ ਲੈਂਡ ਪੂਲਿੰਗ ਦੇ ਰਾਹੀਂ ਸਰਕਾਰ ਇਹਨੂੰ ਆਪਣੇ ਅਧੀਨ ਲੈਂਦੀ ਹੈ, ਤਾਂ ਇਹਦੇ ਨਾਲ ਇਕੱਲਾ ਕਿਸਾਨ ਅਫੈਕਟਡ ਨਹੀਂ ਹੋ ਰਿਹਾ, ਇਹਦੇ ਨਾਲ ਮਜ਼ਦੂਰ ਵੀ ਅਫੈਕਟਡ ਹੋ ਰਿਹਾ, ਇਹਦੇ ਨਾਲ ਦੁਕਾਨਦਾਰ ਵੀ ਅਫੈਕਟਡ ਹੋ ਰਿਹਾ, ਇਹਦੇ ਨਾਲ ਚਾਹੇ ਕੋਈ ਦਵਾਈਆਂ ਵੇਚਦਾ, ਚਾਹੇ ਕੋਈ ਕਿਸਾਨੀ ਦੇ ਸੰਦ ਬਣਾਉਂਦਾ, ਚਾਹੇ ਆੜ੍ਹਤੀ ਨੇ ਫਸਲ ਜਿਹੜੇ ਸਾਡੀ ਵੇਚਦੇ ਖਰੀਦਦੇ ਨੇ, ਜਾਂ ਜਿੰਨੇ ਟਰਾਂਸਪੋਰਟਰ ਨੇ, ਇਹਦੇ ਨਾਲ ਸਾਡੀ ਪੰਜਾਬ ਦੀ ਬਹੁਤ ਵੱਡੀ ਆਰਥਿਕਤਾ 'ਤੇ ਸੱਟ ਵੱਜੂ। ਕਿਉਂਕਿ ਅੱਜ ਇਸ ਗੱਲ 'ਤੇ ਸੋਚਣ ਦੀ ਲੋੜ ਆ, ਵਿਚਾਰਨ ਦੀ ਲੋੜ ਆ। ਇਹ ਲੋਕ ਦਿੱਲੀ ਤੋਂ ਆ ਕੇ ਇਹ ਮਤਲਬ ਕਿ ਸਾਨੂੰ ਸਿੱਧੇ ਤੌਰ 'ਤੇ ਲੁੱਟ ਸਾਡੇ ਨਾਲ ਕਰ ਰਹੇ ਆ। ਅੱਜ ਸਾਰੀ ਦੁਨੀਆ ਇਹ ਗੱਲ ਨੂੰ ਮੰਨਦੀ ਹੈ ਵੀ ਪੰਜਾਬ ਦਾ ਜਿਹੜੀ ਇੰਨੀ ਪੰਜਾਬ ਦੀ ਫਰਟਾਈਲ ਧਰਤੀ ਹੈ, ਪੰਜਾਬ ਦਾ ਕਿਸਾਨ ਇੰਨਾ ਅਗਾਂਹ ਵਧੂ ਆ, ਇੰਨਾ ਮਿਹਨਤੀ ਹੈ, ਪੂਰੇ ਦੇਸ਼ ਦਾ ਕਿਸੇ ਸਮੇਂ ਪੰਜਾਬ ਦੇ ਲੋਕਾਂ ਨੇ ਇਸ ਜ਼ਮੀਨ ਤੋਂ ਪੈਦਾਵਾਰ ਕਰਕੇ ਢਿੱਡ ਭਰਿਆ। ਔਰ ਅੱਜ ਉਸੇ ਜ਼ਮੀਨ ਦੀ, ਉਸੇ ਪੰਜਾਬ ਦੀ ਜ਼ਮੀਨ ਨੂੰ ਇਹ ਜਿਹੜੇ ਲੋਕ ਨੇ ਬਰਬਾਦ ਕਰਨਾ ਚਾਹੁੰਦੇ ਨੇ। ਜਿੱਥੇ ਕਦੇ ਜਿੱਥੇ ਵੀ ਕਿਤੇ ਵੀ ਹਿੰਦੁਸਤਾਨ ਦੇ ਉੱਤੇ ਆਫਤ ਪਈ ਤਾਂ ਉੱਥੇ ਜਾ ਕੇ ਪੰਜਾਬ ਦੇ ਲੋਕ ਖੜ੍ਹੇ ਮੂਹਰੇ ਹੋ ਕੇ। ਸੋ ਅੱਜ ਜੇ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਲੋਕ ਮਾਰ ਦੇਣਗੇ ਤਾਂ ਫਿਰ ਆਉਣ ਵਾਲੇ ਸਮੇਂ 'ਚ ਕੀ ਬਣੂਗਾ? ਸੋ ਇਸ ਕਰਕੇ ਅੱਜ ਸਾਰੇ ਲੋਕ ਲੈਂਡ ਪੂਲਿੰਗ ਦੇ ਵਿਰੋਧ 'ਚ ਨੇ। ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ 28 ਤਰੀਕ ਨੂੰ ਜਿਹੜਾ ਧਰਨਾ ਮੋਹਾਲੀ ਦੇ ਵਿੱਚ ਜਿਹੜਾ ਦੇ ਰਹੇ ਹਾਂ, ਪਿਛਲੇ ਸਮੇਂ ਲੁਧਿਆਣੇ 'ਚ ਦਿੱਤਾ, ਔਰ ਹੋਰ ਵੀ ਜਿਹੜੇ ਪ੍ਰੋਗਰਾਮ ਨੇ ਜਲਦੀ ਤੋਂ ਜਲਦੀ ਜਿੱਥੇ ਜਿੱਥੇ ਵੀ ਰਿਕੁਆਇਰ ਹੋ ਰਹੀ ਹੈ ਉੱਥੇ ਉੱਥੇ ਅਕਾਲੀ ਅਕਾਲੀ ਦਲ ਪੂਰਾ ਜਿੰਦ ਜਾਨ ਲਾ ਦੂਗਾ ਆਪਣੀ।
ਮਤਲਬ ਕਿਸਾਨਾਂ ਲਈ ਅਕਾਲੀ ਦਲ ਸਟੈਂਡ ਲਈ।
ਅਕਾਲੀ ਦਲ ਹਰ ਜਿਹੜੀ ਹੈ ਲੜਾਈ ਕਿਸਾਨ ਦੇ ਅੱਗੇ ਹੋ ਕੇ ਅਕਾਲੀ ਦਲ ਲੜੇਗਾ। ਔਰ 1 ਇੰਚ ਵੀ ਜ਼ਮੀਨ ਆ ਜਿਹੜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਨੇ ਐਲਾਨ ਕਰਿਆ ਵੀ ਅਸੀਂ 1 ਇੰਚ ਵੀ ਜ਼ਮੀਨ ਆ ਜਿਹੜੀ ਉਹ ਪੰਜਾਬ ਦੇ ਕਿਸਾਨ ਦੀ ਖੋਹਣ ਨਹੀਂ ਦੇਵਾਂਗੇ, ਚਾਹੇ ਜੋ ਮਰਜ਼ੀ ਸਾਨੂੰ ਅਕਾਲੀ ਦਲ ਨੂੰ ਜਿੰਨਾ ਲੰਬਾ ਮਰਜ਼ੀ ਸੰਘਰਸ਼ ਕਰਨਾ ਪਵੇ।
2027 ਦੀਆਂ ਚੋਣਾਂ ਦੀ ਤਿਆਰੀ ਕਿਵੇਂ ਚੱਲ ਰਹੀ ਹੈ ਜੀ ਅਕਾਲੀ ਦਲ ਦੀ?
ਦੇਖੋ, ਮੇਨ 2027 ਦੀ ਤਾਂ ਤੁਸੀਂ ਗੱਲ ਠੀਕ ਕੀਤੀ ਹੈ, ਸਾਰੀਆਂ ਪਾਰਟੀਆਂ ਆਪਣੀ ਆਪਣੀ ਤਿਆਰੀ ਕਰਦੀ ਹੈ। ਗੱਲ ਤਾਂ ਇਹ ਹੈ ਪੰਜਾਬ ਦੇ ਲੋਕਾਂ ਦੀ ਅੱਜ ਦੀ ਦੁੱਖ ਦੀ ਰਗ ਨੂੰ ਸਮਝਣ ਦੀ। ਅੱਜ ਅਸੀਂ ਪੰਜਾਬ ਦੇ ਲੋਕਾਂ ਨਾਲ ਖੜਾਂਗੇ, ਅੱਜ ਅਸੀਂ ਪਿੰਡਾਂ ਦੇ ਲੋਕਾਂ ਦੇ, ਸ਼ਹਿਰਾਂ ਦੇ ਲੋਕਾਂ ਦੀਆਂ ਸਮੱਸਿਆ ਨੂੰ ਸੁਣਾਂਗੇ, ਉਹਨਾਂ ਦੇ ਨਾਲ ਡਟ ਕੇ ਖੜਾਂਗੇ, ਤਾਂ ਮੈਂ ਸਮਝਦਾ 2027 ਵਾਲੀ ਤਿਆਰੀ ਆਪਣੇ ਆਪ ਹੋ ਜਾਣੀ। ਅੱਜ ਲੋਕ ਕਹਿਣ ਲੱਗ ਗਏ ਗੱਲ ਨੂੰ ਵੀ ਜੋ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੋਈ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ 'ਤੇ ਸਮੇਂ ਲੋਕਾਂ ਦੇ ਕੰਮ ਕਾਰ ਹੋਏ, ਉਹ ਕੋਈ ਸਰਕਾਰ ਉਸ ਸਮੇਂ ਉਸ ਤਰੀਕੇ ਨਾਲ ਕਰ ਨਹੀਂ ਸਕੀ। ਚਾਹੇ ਤੁਸੀਂ ਜਿਸ ਪਾਸੇ ਜਿਹੜੇ ਮਰਜ਼ੀ ਖੇਤਰ 'ਚ ਨੂੰ ਦੇਖ ਲਓ, ਚਾਹੇ ਤੁਸੀਂ ਧਾਰਮਿਕ ਯਾਦਾਂ ਜੇ ਆਪਾਂ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਦੇ ਸਮੇਂ ਬਣੀਆਂ, ਸਾਰੇ ਧਰਮਾਂ ਦੇ ਯਾਦਗਾਰਾਂ ਬਣੀਆਂ। ਔਰ ਚਾਹੇ ਜੇ ਆਪਾਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ ਤਾਂ ਚਾਹੇ ਤੁਸੀਂ ਇੱਕ ਦੇਖੋ ਕਾਂਗਰਸ ਦੀ ਸਰਕਾਰ ਦੇ 5 ਸਾਲ ਰਹੇ, ਕਿਹੜਾ ਨੈਸ਼ਨਲ ਹਾਈਵੇ ਬਣਾਇਆ, ਕਿਹੜਾ ਸਟੇਟ ਹਾਈਵੇ ਬਣਿਆ, ਤਾਂ ਜੇ ਬਣੇ ਤਾਂ ਸਾਰੇ ਪੰਜਾਬ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਬਣੇ। ਔਰ ਜਿੰਨੀ ਖੁੱਲ੍ਹ ਦਿਲੀ ਨਾਲ ਇਕੱਲੇ ਇਕੱਲੇ ਪਿੰਡ ਦਰਸ਼ਨ, ਸੰਗਤ ਦਰਸ਼ਨ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਪਿੰਡਾਂ ਦੀ ਡਿਵੈਲਪਮੈਂਟ ਲਈ ਪੈਸੇ ਦਿੱਤੇ, ਉਹ ਅੱਜ ਤੱਕ ਮਿਸਾਲ ਨੇ। ਔਰ ਜਿੰਨੀ ਸ਼ਹਿਰਾਂ ਦੇ ਵਿੱਚ ਡਿਵੈਲਪਮੈਂਟ ਹੋਈ, ਚਾਹੇ ਉਹ ਬਿਜਲੀ ਦਾ ਜਿਹੜੀ ਸਪਲਾਈ ਨੂੰ ਸਥਿਰ ਕਰਨ ਲਈ, ਚਾਹੇ ਸੀਵਰੇਜਾਂ ਦੇ ਲਈ, ਚਾਹੇ ਗਲੀਆਂ ਨਾਲੀਆਂ ਦੇ ਲਈ, ਜਿੰਨੀ ਡਿਵੈਲਪਮੈਂਟ ਸ਼ਹਿਰਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਈ, ਉਹ ਕਿਸੇ ਸਰਕਾਰ ਦੇ ਸਮੇਂ ਨਹੀਂ ਹੋਈ। ਔਰ ਜਿੰਨੀਆਂ ਸਕੀਮਾਂ, ਚਾਹੇ ਤੁਸੀਂ ਆਟਾ ਦਾਲ ਦੀ ਸਕੀਮ ਲੈ ਲਓ, ਚਾਹੇ ਤੁਸੀਂ ਸ਼ਗਨ ਸਕੀਮ ਲੈ ਲਓ, ਚਾਹੇ ਤੁਸੀਂ ਭਾਈ ਕਨ੍ਹਈਆ ਕਾਰਡ, ਹੈਲਥ ਕਾਰਡ ਦੀ ਗੱਲ ਲੈ ਲਓ, ਹਰ ਸਕੀਮ ਸ਼੍ਰੋਮਣੀ ਅਕਾਲੀ ਦਲ ਨੇ ਉਹਦਾ ਮੁੱਢ ਬੰਨ੍ਹਿਆ ਔਰ ਜਿਹੜੀਆਂ ਅੱਜ ਤੱਕ ਚੱਲ ਰਹੀਆਂ ਨੇ। ਔਰ ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਬਦਨਾਮ ਜਿਹੜੇ ਲੋਕਾਂ ਨੇ ਝੂਠਾ ਪ੍ਰਚਾਰ ਕਰਕੇ, ਇਹਨਾਂ ਲੋਕਾਂ ਨੇ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਪੰਜਾਬ ਦੇ ਵਿੱਚ ਸੱਤਾ 'ਤੇ ਆਏ ਔਰ ਅੱਜ ਉਹਦਾ ਨਤੀਜਾ ਸਾਰੇ ਪੰਜਾਬ ਦੇ ਲੋਕ ਭੁਗਤ ਰਹੇ ਹੈ। ਸੋ ਸਾਨੂੰ ਇਹ ਲੱਗ ਰਿਹਾ ਵੀ ਜਿਵੇਂ ਦਾ ਮਾਹੌਲ ਬਣਦਾ ਜਾ ਰਿਹਾ ਵੀ ਇਹ ਲੋਕਾਂ ਨੂੰ ਇਹਨਾਂ ਜਿਹੜੇ ਸਰਕਾਰ ਦੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਨੇ, ਆਉਣ ਵਾਲੇ ਸਮੇਂ 'ਚ ਇਹਨਾਂ ਲੋਕ ਪਿੰਡਾਂ ਸ਼ਹਿਰਾਂ 'ਚ ਵੜਨ ਨਹੀਂ ਦੇਣਗੇ।
ਜੀ, ਮੇਰਾ ਆਖਰੀ ਸਵਾਲ ਹੈ, 2027 ਦੀਆਂ ਚੋਣਾਂ ਨੂੰ ਲੈ ਕੇ ਗੱਲ ਹੋ ਚੁੱਕੀ ਹੈ, ਜੇ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੌਕਾ ਮਿਲਦਾ ਹੈ ਦਾਅਵੇਦਾਰੀ ਟਿਕਟ ਦਾ ਤਾਂ ਤੁਸੀਂ ਚੋਣ ਲੜੋਗੇ ਜੀ?
ਦੇਖੋ, ਅਸੀਂ ਨਿਰੰਤਰ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਨਹੀਂ ਬਲਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਨਿਰਸਵਾਰਥ ਹੋ ਕੇ ਸੇਵਾ ਕਰ ਰਹੇ ਹਾਂ ਔਰ ਇਹ ਕੋਈ ਟਿਕਟ ਦੇ ਲਾਲਚ ਨੂੰ ਨਹੀਂ ਕਰਦੇ, ਇਹ ਸੁਭਾਅ ਹੈ। ਅੱਜ ਤੋਂ 30 ਸਾਲ ਤੋਂ ਹੀ ਲਗਾਤਾਰ ਜਿੱਥੇ ਵੀ ਕੋਈ ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਨੂੰ ਜ਼ਰੂਰਤ ਪੈਂਦੀ ਹੈ ਉਹਦੇ ਨਾਲ ਖੜ੍ਹਨ ਦੀ, ਤਾਂ ਅਸੀਂ ਜਾ ਕੇ ਖੜ੍ਹਦੇ ਹਾਂ। ਔਰ ਦੂਜਾ ਫੈਸਲਾ ਇਹ ਹੈ ਵੀ ਜੇ ਕੋਈ ਪਾਰਟੀ ਸਾਨੂੰ ਮੌਕਾ ਦਿੰਦੀ ਹੈ ਤਾਂ ਅਸੀਂ ਜ਼ਰੂਰ ਚੋਣਾਂ ਲੜਾਂਗੇ। ਇਹ ਮਤਲਬ ਸਾਡੀ ਪਾਰਟੀ ਨੇ ਦੇਖਣਾ, ਪਾਰਟੀ ਦੇ ਆਗੂਆਂ ਨੇ ਦੇਖਣਾ ਵੀ ਜੇ ਸਾਡੇ 'ਚ ਕੋਈ ਇੱਦਾਂ ਦਾ ਲੱਗਦਾ ਵੀ ਅਸੀਂ ਚੋਣ ਲੜ ਸਕਦੇ ਹਾਂ ਜਾਂ ਸਾਨੂੰ ਵੋਟਾਂ ਲੋਕ ਪਾ ਸਕਦੇ ਨੇ, ਉਹਨਾਂ ਨੇ ਸਰਵੇ ਕਰਾਉਣੇ, ਦੇਖਣਾ, ਤਾਂ ਅਸੀਂ ਜ਼ਰੂਰ ਲੜਾਂਗੇ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।